ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤਾਂ ਕਿਰਪਾ ਕਰਦੇ ਨੇ। ਮਨ ਮਾਣਕ ਨਿਰਮੋਲ ਹੈ, RAM ਨਾਮ ਪਤ ਪਾਏ। ਪਰਮੇਸ਼ਰ ਦਾ ਨਾਮ ਨਿਰਮੋਲਕ ਹੈ, ਇਹਦਾ ਮੁੱਲ ਨਹੀਂ ਕੋਈ। ਤੇ ਜਿਹੜੇ ਨਾਮ ਨਾਲ ਜੁੜ ਗਏ, ਜਿਨ੍ਹਾਂ ਨੇ ਨਾਮ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕੀਤੀ, ਸਤਿਗੁਰੂ ਕਹਿੰਦੇ ਨੇ ਉਹ ਇਸ ਨਿਰਮੋਲਕ ਹੀਰੇ ਨੂੰ ਪ੍ਰਾਪਤ ਕਰ ਲੈਂਦੇ ਨੇ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਇਹ ਜਿਹੜਾ ਹੀਰਾ ਹੈ ਨਾ ਨਿਰਮੋਲਕ, ਦੁਨੀਆ ਦੇ ਵਿੱਚ ਕਿੰਨਾ ਵੀ ਕੋਈ ਕੀਮਤੀ ਹੀਰੇ, ਬੜੇ ਹੀਰੇ ਜਵਾਹਰਾਤ ਮਿਲਦੇ ਨੇ, ਕਿਸੇ ਦੀ ਕੀਮਤ ਕੁਛ ਲੱਖਾਂ ਦੇ ਵਿੱਚ ਹੈ ਤੇ ਕਈਆਂ ਦੀ ਕੀਮਤ ਕਰੋੜਾਂ ਦੇ ਵਿੱਚ ਹੈ। ਪਰ ਸਤਿਗੁਰੂ ਕਹਿੰਦੇ ਨੇ ਚਾਹੇ ਦੋ ਕਰੋੜ, ਦਸ ਕਰੋੜ, ਸੌ ਕਰੋੜ, ਹਜ਼ਾਰ ਕਰੋੜ ਵੀ ਕਿਸੇ ਹੀਰੇ ਦੀ ਕੀਮਤ ਹੈ ਤੇ ਉਹਦਾ ਵੀ ਖਰੀਦਦਾਰ ਹੈ, ਉਹਨੂੰ ਖਰੀਦ ਸਕਦੇ ਨੇ ਲੋਕ ਦੁਨੀਆ ਦੀ ਮਾਇਆ ਦੇ ਨਾਲ। ਕਿੰਨਾ ਵੀ ਕੀਮਤੀ ਹੀਰਾ ਹੋਵੇ, ਉਹਦੀ ਕੀਮਤ ਨਿਰਧਾਰਤ ਕੀਤੀ ਜਾ ਸਕਦੀ ਹੈ। ਪਰ ਸਤਿਗੁਰੂ ਕਹਿੰਦੇ ਨੇ ਜਿਹੜਾ ਨਾਮ ਰੂਪੀ ਹੀਰਾ ਹੈ ਨਾ, ਇਹਦੀ ਕੀਮਤ ਨੂੰ ਕੋਈ ਨਿਰਧਾਰਤ ਨਹੀਂ ਕਰ ਸਕਦਾ, ਇਹਦੀ ਕੀਮਤ ਕੋਈ ਦੇ ਨਹੀਂ ਸਕਦਾ। ਇਸ ਲਈ ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਹੀਰਾ ਹੈ ਨਾ, ਜੇ ਇਹਨੂੰ ਖਰੀਦਣਾ ਤੇ ਇੱਕੋ ਹੀ ਇੱਕ ਸਾਧਨ ਹੈ, ਸਤ ਸੰਗ। ਸਤ ਸੰਗਤ ਕਰ, ਫਿਰ ਇਸ ਹੀਰੇ ਨੂੰ ਤੂੰ ਖਰੀਦ ਸਕਦਾ ਹੈ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਪਾਤਸ਼ਾਹ ਕਿਰਪਾ ਕਰਦੇ ਨੇ, ਜਦੋਂ ਆਪ ਗਿਆ, ਆਪਾ ਭਾਵ ਗਵਾ ਲਿਆ ਨਾ ਬੰਦੇ ਨੇ, ਆਪ ਗਿਆ ਸੁਖ ਪਾਇਆ, ਫੇਰ ਬੰਦਾ ਸੁੱਖਾਂ ਦੀ ਪ੍ਰਾਪਤੀ ਕਰ ਲੈਂਦਾ ਜਦੋਂ ਆਪਣਾ ਆਪ ਨੂੰ ਗਵਾ ਲੈਂਦਾ, ਭਾਵ ਹਉਮੈ ਨੂੰ ਗਵਾ ਦਿੰਦਾ ਹੈ। ਮੈਂ ਮੇਰੀ ਅੰਦਰੋਂ ਜਦੋਂ ਖਤਮ ਹੋ ਜਾਂਦੀ ਹੈ, ਫੇਰ ਸਤਿਗੁਰੂ ਕਹਿੰਦੇ ਨੇ ਜਿਹੜਾ ਅੰਦਰਲਾ ਸੁੱਖ ਹੈ ਨਾ, ਜਿਹੜਾ ਜਿਹੜਾ ਸੱਚਾ ਸੁੱਖ ਹੈ, ਫਿਰ ਉਹਨੂੰ ਬੰਦਾ ਪ੍ਰਾਪਤ ਕਰ ਲੈਂਦਾ। ਮਿਲ ਸਲਲੈ ਸਲਲ ਸਮਾਏ, ਜਿਵੇਂ ਪਾਣੀ ਦੇ ਨਾਲ ਪਾਣੀ ਮਿਲ ਕੇ ਇੱਕ ਰਸ, ਇੱਕ ਰੰਗ, ਇੱਕ ਰੂਪ ਹੋ ਜਾਂਦਾ ਹੈ ਨਾ, ਸਤਿਗੁਰੂ ਕਹਿੰਦੇ ਨੇ ਫਿਰ ਤੂੰ ਵੀ ਇੱਕ ਦਿਨ ਪਰਮੇਸ਼ਰ ਦੇ ਨਾਲ ਇਸੇ ਤਰ੍ਹਾਂ ਅਭੇਦ ਹੋ ਜਾਏਗਾ। ਜੀਵਨ ਦੇ ਹੁੰਦਿਆਂ ਹੋਇਆਂ ਹੀ ਤੂੰ ਪਰਮੇਸ਼ਰ ਵਿੱਚ ਤੇ ਪਰਮੇਸ਼ਰ ਤੇਰੇ ਵਿੱਚ ਸਮਾ ਜਾਏਗਾ, ਤੇਰੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ ਰਹੇਗਾ।
ਜ਼ਰੂਰੀ ਨਹੀਂ ਕਿ ਮਰ ਕੇ ਬੰਦਾ ਪੂਰਾ ਹੁੰਦਾ, ਜਿਉਂਦਿਆਂ ਵੀ ਬੰਦਾ ਜਿਉਂਦੇ ਜੀ ਪੂਰਾ ਹੋ ਸਕਦਾ। ਆਉਣਾ ਉਸੇ ਦਾ ਸਫਲ ਹੈ ਜਿਹੜਾ ਜਿਉਂਦੇ ਜੀ ਹੀ ਪੂਰਨ ਹੁੰਦਾ ਹੈ। ਇਸੇ ਵਾਸਤੇ ਤੇ ਬੰਦਾ ਇਸ ਮਾਤ ਲੋਕ ਦੇ ਵਿੱਚ ਆਇਆ ਤੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਨ ਹਰ ਹਰ ਨਾਮ ਨਾ ਚੇਤਿਓ ਸੋ ਔਗਣ ਆਵਾ ਜਾਏ। ਜਿਨ੍ਹਾਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਨਹੀਂ ਸਿਮਰਿਆ, ਜਿਨ੍ਹਾਂ ਨੇ ਚੇਤੇ ਨਹੀਂ ਕੀਤਾ, ਉਹਨੂੰ ਯਾਦ ਨਹੀਂ ਕੀਤਾ, ਸੋ ਔਗਣ ਆਵੈ ਜਾਏ, ਉਹ ਜੰਮਦਾ ਮਰਦਾ ਰਹਿੰਦਾ ਤੇ ਔਗਣਾਂ ਦੇ ਵਿੱਚ ਹੀ ਫਸਿਆ ਰਹਿੰਦਾ। ਜਿਸ ਸਤਿਗੁਰ ਪੁਰਖ ਨਾ ਭੇਟਿਓ ਸੋ ਭੌਜਲ ਪਚੈ ਪਚਾਏ। ਜਿਨ੍ਹਾਂ ਨੂੰ ਪਰਮੇਸ਼ਰ ਨਹੀਂ ਨਾ ਮਿਲਿਆ, ਜਿਨ ਸਤਿਗੁਰ ਪੁਰਖ ਨਾ ਭੇਟਿਓ, ਜਿਹਦਾ ਮਿਲਾਪ ਗੁਰੂ ਨਾਲ ਨਹੀਂ ਹੋਇਆ ਸੱਚੇ ਨਾਲ, ਉਹ ਭੌਜਲ ਦੇ ਵਿੱਚ ਡੁੱਬਦੇ ਰਹਿੰਦੇ ਨੇ, ਗੋਤੇ ਖਾਂਦੇ ਰਹਿੰਦੇ ਨੇ, ਉਹ ਪਾਰ ਨਹੀਂ ਹੋ ਸਕਦੇ। ਇਹ ਮਾਣਕ ਜੀਉ ਨਿਰਮੋਲ ਹੈ, ਇਉਂ ਕੌਡੀ ਬਦਲੈ ਜਾਏ। ਇਹ ਜਿਹੜਾ ਸਮਾਂ ਤੈਨੂੰ ਮਿਲਿਆ ਸੀ ਨਾ, ਇਹ ਬੜਾ ਵੱਡਾ ਅਨਮੋਲ ਮੋਤੀ ਹੈ, ਜੀਉ ਨਿਰਮੋਲ ਹੈ, ਇਹਦਾ ਕੋਈ ਮੁੱਲ ਨਹੀਂ, ਪਰ ਕੌਡੀ ਬਦਲੈ ਜਾਏ। ਇੱਕ ਕੌਡੀਆਂ ਦੇ ਭਾਅ ਇਸ ਨੂੰ ਤੂੰ ਗਵਾ ਦਿੱਤਾ ਹੈ। ਕੌਡੀ ਦੇ ਭਾਅ ਹੀਰੇ ਨੂੰ ਉਹੀ ਸੁੱਟਦਾ ਹੈ ਜਿਹਨੂੰ ਹੀਰੇ ਦੀ ਪਰਖ ਨਹੀਂ ਹੈ। ਹੁਣ ਇਹ ਮਨੁੱਖਾ ਜੀਵਨ ਜਿਹੜਾ ਹੀਰੇ ਵਰਗਾ ਹੈ ਨਾ, ਇਹਨੂੰ ਕੌਡੀਆਂ ਦੇ ਭਾਅ ਉਹੀ ਵੇਚ ਜਾਂਦੇ ਨੇ, ਬੇਅਰਥ ਗਵਾ ਲੈਂਦੇ ਨੇ ਜਿਨ੍ਹਾਂ ਨੂੰ ਸਮਝ ਨਹੀਂ। ਮੇਰੇ ਸਤਿਗੁਰੂ ਤਾਂ ਕਿਰਪਾ ਕਰਦੇ ਨੇ, ਭਾਈ ਮਨ, ਇਹ ਸਰੀਰ, ਇਹ ਸਮਾਂ, ਇਹ ਸਵਾਸ ਅਮੋਲਕ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਹੈ, ਤੂੰ ਕੌਡੀਆਂ ਦੇ ਭਾਅ ਗਵਾਈ ਜਾਨਾ ਏ। ਜਿਨ੍ਹਾਂ ਸਤਿਗੁਰ ਰਸ ਮਿਲੈ ਸੇ ਪੂਰੇ ਪੁਰਖ ਸੁਜਾਨ। ਜਿਨ੍ਹਾਂ ਗੁਰਮੁਖਾਂ ਨੂੰ ਨਾਮ ਦੇ ਵਿੱਚੋਂ ਰਸ ਮਿਲਦਾ ਜਾਂ ਜਿਹੜੇ ਨਾਮ ਦਾ ਰਸ ਪ੍ਰਾਪਤ ਕਰ ਲੈਂਦੇ ਨੇ, ਸੇ ਪੂਰੇ ਪੁਰਖ ਸੁਜਾਨ। ਅਸਲ ਵਿੱਚ ਉਹ ਸਿਆਣੇ ਪੁਰਸ਼ ਨੇ, ਕਿਉਂਕਿ ਉਹਨਾਂ ਨੇ ਸੱਚੇ ਹੀਰੇ ਨੂੰ ਪਛਾਣ ਲਿਆ, ਨਾਮ ਦੇ ਰਸ ਨੂੰ ਪਛਾਣ ਲਿਆ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਗੁਰ ਮਿਲ ਭੌਜਲ ਲੰਘੀਐ ਦਰਗਹਿ ਪਤ ਪ੍ਰਵਾਨ। ਤੇ ਜਦੋਂ ਕਿਸੇ ਪੂਰੇ ਗੁਰੂ ਦੀ ਸੰਗਤ ਸਾਨੂੰ ਮਿਲ ਜਾਂਦੀ ਹੈ ਨਾ, ਗੁਰ ਮਿਲ ਭੌਜਲ ਲੰਘੀਐ, ਜਿਨ੍ਹਾਂ ਨੂੰ ਗੁਰੂ ਮਿਲ ਗਿਆ, ਜਿਨ੍ਹਾਂ ਨੂੰ ਮਾਰਗ ਦਰਸ਼ਕ ਮਿਲ ਗਿਆ, ਜਿਨ੍ਹਾਂ ਨੂੰ ਕੋਈ ਗਾਈਡ ਮਿਲ ਗਿਆ।
ਉਹ ਭਵਜਲ ਨੂੰ ਪਾਰ ਕਰ ਜਾਂਦੇ ਨੇ। ਦਰਗਹਿ ਪਤ ਪ੍ਰਵਾਨ, ਉਹਨਾਂ ਨੂੰ ਦਰਗਾਹ ਦੇ ਵਿੱਚ ਇੱਜ਼ਤ ਸਤਿਕਾਰ ਉੱਥੇ ਮਿਲਦਾ ਹੈ। ਉਹਨਾਂ ਦਾ ਦਰਗਾਹ ਵਿੱਚ ਜਾਣਾ ਜਿਹੜਾ ਉਹ ਸਫਲਾ ਹੋ ਜਾਂਦਾ ਹੈ, ਉਹਨਾਂ ਦੀ ਇੱਜ਼ਤ ਪ੍ਰਵਾਨ ਹੋ ਜਾਂਦੀ। ਨਾਨਕ ਤੇ ਮੁਖ ਉਜਲੇ ਧੁਨ ਉਪਜੈ ਸ਼ਬਦ ਨਿਸ਼ਾਨ। ਜਿਨ੍ਹਾਂ ਦੇ ਅੰਦਰ ਨਾਮ ਦੀ ਧੁਨ ਪੈਦਾ ਹੋ ਗਈ, ਜਿਨ੍ਹਾਂ ਦੇ ਅੰਦਰ ਨਾਮ ਦਾ ਅਨਹਦ ਨਾਦ ਰੂਪੀ ਵਾਜਾ ਵੱਜਦਾ ਹੈ ਨਾ, ਸਤਿਗੁਰੂ ਕਹਿੰਦੇ ਨੇ ਉਹਨਾਂ ਦੇ ਮੁਖ ਦਰਗਾਹ ਦੇ ਵਿੱਚ ਉਜਲੇ ਹੋ ਜਾਂਦੇ ਨੇ। ਉਹ ਉਥੇ ਸੱਚਾ ਤੇ ਸੁੱਚਾ ਸਦਾ ਰਹਿਣ ਵਾਲਾ ਸਤਿਕਾਰ ਹਾਸਲ ਕਰ ਲੈਂਦੇ ਨੇ। ਦੁਨਿਆਵੀ ਧਨ ਦੇ ਨਾਲ ਜਿਹੜਾ ਬੰਦਾ ਸਤਿਕਾਰ ਹਾਸਲ ਕਰਦਾ, ਉਹਦਾ ਸਮਾਂ ਸੀਮਤ ਹੁੰਦਾ ਹੈ, ਉਹ ਸਤਿਕਾਰ ਵੀ ਸੀਮਤ ਸਮੇਂ ਵਾਸਤੇ ਹੁੰਦਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਜੇ ਤੂੰ ਸੱਚਾ ਸਤਿਕਾਰ ਚਾਹੁੰਦਾ ਹੈ ਵੀ ਦੁਨੀਆ 'ਚ ਸਤਿਕਾਰ ਹੋਵੇ, ਦਰਗਾਹ ਵਿੱਚ ਮੇਰਾ ਸਤਿਕਾਰ ਹੋਵੇ, ਤੇ ਸਤਿਗੁਰੂ ਕਹਿੰਦੇ ਨੇ ਨਾਮ ਰੂਪੀ ਰਤਨ, ਨਾਮ ਰੂਪੀ ਹੀਰਾ, ਇਹਦੀ ਕਮਾਈ ਤੈਨੂੰ ਕਰਨੀ ਪੈਣੀ ਹੈ। ਤੇ ਜਦੋਂ ਤੂੰ ਇਹ ਕਮਾਈ ਕਰੇਗਾ ਉਦੋਂ ਫਿਰ ਦੁਨੀਆ ਵਿੱਚ ਵੀ ਸਤਿਕਾਰ ਤੇ ਦਰਗਾਹ ਦੇ ਵਿੱਚ ਵੀ ਤੇਰਾ ਸਤਿਕਾਰ ਹੋਵੇਗਾ। ਦਰਗਾਹ ਵਿੱਚ ਵੀ ਤੂੰ ਉਜਲਾ ਮੁਖ ਲੈ ਕੇ ਜਾਏਗਾ, ਲੇਖਾ ਤੇਰਾ ਦੇਣਾ ਸੁਹੇਲਾ ਹੋ ਜਾਏਗਾ ਜਦੋਂ ਤੂੰ ਇਹ ਸੱਚੀ ਕਮਾਈ ਕੀਤੀ ਹੋਵੇਗੀ। ਸੋ ਵੱਡੇ ਭਾਗ ਨੇ ਆਪ ਸਾਰੀਆਂ ਸੰਗਤਾਂ ਨਾਮ ਦੀ ਕਮਾਈ ਕਰ ਰਹੇ ਹੋ ਗੁਰੂ ਚਰਨਾਂ ਦੇ ਵਿੱਚ, ਸਤਿਗੁਰੂ ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਦਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮ ਦੀਆਂ ਦਾਤਾਂ ਸਤਿਗੁਰੂ ਸਭ ਦੀਆਂ ਝੋਲੀਆਂ ਦੇ ਵਿੱਚ ਪਾਉਣ। ਅੱਜ ਦੀ ਸਾਧ ਸੰਗਤ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰੂ ਦੀ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਹਾਜ਼ਰੀਆਂ ਲਵਾਈਏ। ਮਨ ਬਿਰਤੀ ਸਾਧ ਸੰਗਤ ਜਿੰਨਾ ਕੁ ਸਮਾਂ ਗੁਰੂ ਚਰਨਾਂ ਨਾਲ ਜੁੜੀ ਹੈ, ਅਰਦਾਸ ਕਰੀਏ ਸੱਚੇ ਪਾਤਸ਼ਾਹ ਇਹ ਜਿਹੜਾ ਸਮਾਂ ਇਹ ਸਾਡੇ ਲੇਖੇ ਲਿਖ ਦਿਓ। ਅਗਲੀ ਜਿਹੜੀ ਵਿਚਾਰ ਹੈ ਕੱਲ ਸਰਵਣ ਕਰਾਂਗੇ। ਇਹ ਅਰਦਾਸ ਕਰਕੇ ਜਾਈਏ ਸੱਚੇ ਪਾਤਸ਼ਾਹ ਜਿਵੇਂ ਅੱਜ ਸਾਡੀਆਂ ਝੋਲੀਆਂ ਨਾਮ ਦੇ ਨਾਲ ਭਰੀਆਂ ਨੇ, ਇਸੇ ਤਰ੍ਹਾਂ ਰੋਜ਼ ਸਾਡੀਆਂ ਝੋਲੀਆਂ ਗੁਰਬਾਣੀ ਕਥਾ ਵਿਚਾਰ ਦੇ ਨਾਲ ਭਰਿਓ, ਤਾਂ ਕਿ ਇਸ ਦੁਨੀਆ ਵਿੱਚ ਆਉਣਾ ਸਾਡਾ ਸਫਲਾ ਹੋ ਜਾਏ। ਹੋਈਆਂ ਭੁੱਲਾਂ ਦੀ ਖਿਮਾ, ਗੁਰੂ ਚਰਨਾਂ ਦਾ ਧਿਆਨ ਧਰਦੇ ਹੋਏ ਸਾਧ ਸੰਗਤ।